ਹੈਗੇ ਆਪਾਂ ਨੂੰ ਕੰਪੀਟੀਸ਼ਨ ਦਾ। ਤੁਸੀਂ ਉਹਨੂੰ ਭੇਜ ਦਿਓ, ਕੱਲ੍ਹ ਭੇਜ ਦਿਓ। ਜਿਸ ਹਿਸਾਬ ਨਾਲ ਉਹਨੇ ਕੀਤੀ ਹੈ, ਉਹ ਤਾਂ 16 16। ਠੀਕ ਹੈ। ਕੱਲ੍ਹ ਆਪਾਂ ਡਿਸਕਸ।
ਮੇਰੇ ਪਾਪਾ ਕੰਟੀਨ ਕਰਦੇ ਨੇ ਗਵਰਨਮੈਂਟ ਸਕੂਲ ਦੇ ਵਿੱਚ ਅਤੇ ਸਰ ਮੈਂ ਆਪਣੀ ਸਕੂਲਿੰਗ ਸੰਤ ਫਤਿਹ ਸਿੰਘ ਕਨਵੈਂਟ ਸਕੂਲ ਤੋਂ ਕੰਪਲੀਟ ਕੀਤੀ। ਨਰਸਰੀ ਤੋਂ ਲੈ ਕੇ ਟਿਲ ਪਲੱਸ 2 ਮੈਂ ਸਾਰੀ ਸਕੂਲਿੰਗ ਸੰਤ ਫਤਿਹ ਸਿੰਘ ਕਨਵੈਂਟ ਸਕੂਲ 'ਚੋਂ ਕੰਪਲੀਟ ਕੀਤੀ ਹੈ। ਅਤੇ ਸਰ ਮੈਨੂੰ ਮਤਲਬ ਸਾਡੇ ਘਰ ਦੀ ਇਕੋਨਮਿਕ ਫਾਈਨੈਂਸ਼ੀਅਲ ਕੰਡੀਸ਼ਨ ਇੰਨੀ ਚੰਗੀ ਨਹੀਂ ਹੈਗੀ, ਤਾਂ ਮੈਨੂੰ ਸਰ ਨੇ, ਚੇਅਰਮੈਨ ਸਰ ਨੇ ਪੂਰੀ ਸਪੋਰਟ ਪ੍ਰੋਵਾਈਡ ਕੀਤੀ ਹੈ। ਅਤੇ ਸਰ ਮੈਂ ਪਲੱਸ 2 ਦੇ ਵਿੱਚੋਂ 98% ਸਕੋਰ ਕੀਤੇ, ਡਿਸਟਿੰਕਸ਼ਨ ਹਾਸਿਲ ਕੀਤਾ ਪੰਜਾਬ 'ਚੋਂ। Then
ਉਸ ਤੋਂ ਬਾਅਦ?
ਇਸ ਤੋਂ ਬਾਅਦ ਸਰ ਮੈਂ law college, Baba Farid law college Faridkot ਦੇ ਵਿੱਚ ਐਡਮਿਸ਼ਨ ਲਈ ਅਤੇ ਸਰ ਉੱਥੇ ਮੈਂ ਆਪਣੀ ਡਿਗਰੀ ਕੰਪਲੀਟ ਕੀਤੀ ਹੈ ਇਸੇ ਈਅਰ ਅਤੇ ਉਹਦੇ 'ਚ ਸਰ ਮੈਂ ਡਿਸਟਿੰਕਸ਼ਨ ਦੇ ਨਾਲ ਕੰਪਲੀਟ ਕੀਤੀ ਹੈ ਡਿਗਰੀ।
ਹੁਣ ਤੁਹਾਡਾ ਕਾਹਦਾ ਟੈਸਟ ਦੇਣ ਜਾ ਰਹੇ ਹੋ?
ਸਰ ਇਸ ਤੋਂ ਬਾਅਦ ਮੈਂ ਐਲਐਲਐਮ ਲਈ ਜੀਐਨਡੀਯੂ 'ਚ ਅਪਲਾਈ ਕੀਤਾ ਅਤੇ ਉਹਦਾ ਐਂਟਰੈਂਸ ਦਿੱਤਾ, ਉਹਦੇ 'ਚ ਮੈਂ ਫਿਫਥ ਰੈਂਕ ਅਚੀਵ ਕੀਤਾ। ਇਸ ਤੋਂ ਬਾਅਦ ਸਰ ਮੈਂ ਆਰਜੀਐਸ ਲਈ ਅਪੀਅਰ ਹੋਣਾ 27 ਜੁਲਾਈ ਨੂੰ ਅਤੇ ਸਰ ਮੈਨੂੰ ਪੂਰੀ ਮਤਲਬ ਹੋਪ ਹੈ, ਐਂਟੀਸੀਪੇਸ਼ਨ ਹੈ ਕਿ ਮੈਂ ਇਸ ਪੇਪਰ ਨੂੰ ਵੀ ਕਲੀਅਰ ਕਰੂੰਗੀ।
ਜੱਜ ਬਣਨ ਦਾ ਸੁਪਨਾ ਤੁਹਾਡਾ?
ਹਾਂਜੀ ਸਰ, ਮੇਰਾ ਸੁਪਨਾ ਜੱਜ ਬਣਨ ਦਾ ਅਤੇ ਲੋਕਾਂ ਨੂੰ ਜਸਟਿਸ ਪ੍ਰੋਵਾਈਡ ਕਰਨਾ ਜੱਜ ਬਣ ਕੇ। ਅਤੇ ਸਰ ਇਹਦੇ ਮੇਰੇ ਪੂਰੇ ਸਫ਼ਰ ਦੇ ਵਿੱਚ ਚੇਅਰਮੈਨ ਸਰ ਨੇ ਮੈਨੂੰ ਬਹੁਤ ਹੈਲਪ ਕੀਤੀ ਹੈ। ਜਿਵੇਂ ਸਰ ਉਹਨਾਂ ਨੇ ਮੈਨੂੰ ਆਰਜੀਐਸ ਦੇ ਲਈ ਪ੍ਰੀਪੇਅਰ ਕਰਨ ਲਈ ਮਤਲਬ ਹੋਸਟਲ ਪ੍ਰੋਵਾਈਡ ਕੀਤਾ ਤਾਂ ਕਿ ਮੈਂ ਉੱਥੇ ਰਹਿ ਕੇ ਚੰਗੀ ਤਰ੍ਹਾਂ ਪ੍ਰੀਪੇਅਰ ਕਰ ਸਕਾਂ ਐਗਜ਼ਾਮ ਲਈ।
ਠੀਕ ਹੈ।
ਇਹ ਬੱਚੀ ਘੁੰਮਣ ਕਲਾਂ ਤੋਂ ਹੈ। ਇਹ ਦੋ ਭੈਣਾਂ, ਇੱਕ ਭਰਾ ਸਾਡੇ ਕੋਲੇ ਸਕੂਲ ਦੇ ਵਿੱਚ ਪੜ੍ਹਦੇ ਸੀ, ਸ਼ੁਰੂ ਤੋਂ ਲੈ ਕੇ ਪੜ੍ਹੇ ਹੈ। ਇਹ ਲੜਕੀ ਨਰਸਰੀ ਤੋਂ ਲੈ ਕੇ ਪਲੱਸ 2 ਤੱਕ ਸਾਡੇ ਕੋਲੇ ਪੜ੍ਹੀ ਹੈ। ਹਰ ਸਾਲ ਇਹ ਲੜਕੀ ਟੌਪਰ ਰਹੀ ਹੈ। 10ਵੀਂ 'ਚ ਵੀ ਇਸ ਨੇ ਬੋਰਡ ਦੇ ਵਿੱਚੋਂ ਟੌਪ ਕੀਤਾ, 12ਵੀਂ ਦੇ ਵਿੱਚ ਇਸ ਨੇ ਪੰਜਾਬ ਦੇ ਵਿੱਚੋਂ ਟੌਪ ਕੀਤਾ। ਤਾਂ ਬੱਚੀ ਬੜੀ ਹੋਣਹਾਰ ਬੱਚੀ ਹੈ। ਜਿਵੇਂ ਬੱਚੇ ਪੁੱਛਦੇ ਹੁੰਦੇ ਨੇ, ਮੈਨੂੰ ਨੰਬਰ ਕਾਹਦੇ ਮਿਲੇ ਨੇ, ਤਾਂ ਇਹ ਬੱਚੀ ਸਾਡੇ ਤੋਂ ਪੁੱਛਿਆ ਕਰਦੀ ਸੀ ਵੀ ਮੈਨੂੰ ਐਂ ਦੱਸੋ ਮੇਰੇ ਨੰਬਰ ਕਾਹਦੇ ਕੱਟੇ ਨੇ। ਤਾਂ ਉੱਥੋਂ ਪਤਾ ਲੱਗਦਾ ਸੀ ਕਿ ਇਹ ਬੱਚੀ ਆਪਣੀ ਜ਼ਿੰਦਗੀ 'ਚ ਕੁਝ ਬਣਨ ਵਾਲੀ ਹੈ। ਤਾਂ ਇਸ ਕਰਕੇ ਮੈਂ ਇਸ ਬੱਚੀ ਨੂੰ ਬੜੀ ਸਪੋਰਟ ਕੀਤੀ। ਹਾਲਾਂਕਿ ਇਹਨਾਂ ਦੇ ਜਿਹੜੇ ਪੇਰੈਂਟਸ ਨੇ, ਉਹ ਥੋੜ੍ਹਾ ਜਿਹਾ ਪੂਅਰ ਫੈਮਿਲੀ ਨੂੰ ਬਿਲੋਂਗ ਕਰਦੇ ਨੇ, ਤਾਂ ਈਵਨ ਫੀਸਾਂ ਭਰਨ ਤੋਂ ਅਸਮਰਥ ਸੀ। ਉਸ ਦੇ ਬਾਵਜੂਦ ਵੀ ਮੈਂ ਇਸ ਬੱਚੀ ਨੂੰ ਪੜ੍ਹਾਉਣ ਦਾ ਸੰਕਲਪ ਲਿਆ ਸੀ ਵੀ ਇਸ ਬੱਚੀ ਨੂੰ ਆਪਾਂ ਪੜ੍ਹਾਵਾਂਗੇ, ਜਿਵੇਂ ਮਰਜ਼ੀ ਪੜ੍ਹਾਈਏ, ਕਿਉਂਕਿ ਬੱਚੀ ਕੁਝ ਬਣਨ ਵਾਲੀ ਹੈ। ਤਾਂ ਲਾਸਟ 5 ਈਅਰ ਦੀ ਮੈਂ ਇਸ ਬੱਚੇ ਨੂੰ ਫੀਸ ਵੀ ਮਾਫ ਕੀਤੀ ਸੀ। ਟੋਟਲ ਫੀਸ ਸਕੂਲ ਵੱਲੋਂ, ਅਸੀਂ ਸੰਸਥਾ ਵੱਲੋਂ ਮਾਫ ਕਰਤੀ ਸੀ। ਤਾਂ ਬੱਚੀ ਨੇ ਆਪਣੇ ਮਾਂ-ਬਾਪ ਦਾ ਨਾਂ ਵੀ ਰੋਸ਼ਨ ਕੀਤਾ ਅਤੇ ਸਕੂਲ ਦਾ ਨਾਂ ਵੀ ਰੋਸ਼ਨ ਕੀਤਾ। ਔਰ ਇਸ ਦੇ ਵਿੱਚ ਸਭ ਤੋਂ ਵੱਡੀ ਗੱਲ ਇੱਕ ਹੋਰ ਹੈ, ਮੈਂ ਇਸ ਲੜਕੀ ਦੀ ਹਮੇਸ਼ਾ ਸਾਰੇ ਬੱਚਿਆਂ ਨੂੰ ਐਗਜ਼ਾਮਪਲ ਦਿੰਦਾ। ਵੱਡੀ ਐਗਜ਼ਾਮਪਲ ਇਸ ਦੀ ਇਹ ਹੈ ਕਿ ਇਹ ਬੱਚੀ ਬਿਨਾਂ ਟਿਊਸ਼ਨ ਦੇ ਪੜ੍ਹੀ ਹੈ, ਕਿਉਂਕਿ ਮਾਂ-ਬਾਪ ਕੋਲ ਪੈਸੇ ਭਰਨ ਦੇ ਲਈ ਕੋਈ ਪੈਸੇ ਵੀ ਨਹੀਂ ਹੁੰਦੇ ਸੀ ਅਤੇ ਪੂਅਰ ਫੈਮਿਲੀ ਨੂੰ ਬਿਲੋਂਗ ਕਰਨ ਕਰਕੇ, ਤੇ ਇਸ ਕਰਕੇ ਇਹ ਬੱਚੀ ਸੈਲਫ ਸਟੱਡੀ ਦੇ ਨਾਲ ਹਮੇਸ਼ਾ ਟੌਪਰ ਰਹੀ ਹੈ। ਮੈਂ ਜਦੋਂ ਤੋਂ ਇਹ ਬੱਚੀ ਮੇਰੇ ਕੋਲੇ ਪੜ੍ਹੀ ਹੈ ਤੇ ਹੁਣ ਤੱਕ ਵੀ ਮੈਂ ਇਸ ਬੱਚੀ ਦੀਆਂ ਬਾਕੀ ਬੱਚਿਆਂ ਨੂੰ ਐਗਜ਼ਾਮਪਲਾਂ ਦਿੰਦਾ ਕਿ ਬੱਚੇ ਦੇਖੋ, ਜਿਹਨੇ ਪੜ੍ਹਨਾ ਹੈ ਉਹ ਸਕੂਲ ਦੀ ਪੜ੍ਹਾਈ ਤੋਂ ਹੀ ਬਹੁਤ ਕੁਝ ਬਣ ਸਕਦਾ ਹੈ। ਇਹ ਠੀਕ ਹੈ, ਭਾਵੇਂ ਅੱਜ ਕੋਚਿੰਗ ਸੈਂਟਰ ਬੜੇ ਬੜੇ ਸਭ ਕੁਝ ਚੱਲ ਗਿਆ ਹੈ, ਪਰ ਇਹ ਜੇ ਬੱਚਾ ਖੁਦ ਮਿਹਨਤੀ ਹੈ, ਹੋਣਹਾਰ ਹੈ, ਤਾਂ ਉਹ ਬੱਚਾ ਕੁਝ ਵੀ ਕਰ ਸਕਦਾ ਆਪਣੀ ਮਿਹਨਤ ਦੇ ਨਾਲ। ਜਦੋਂ ਇਸ ਨੇ ਇੱਥੋਂ ਪੰਜਾਬ ਟੌਪ ਕੀਤਾ, ਉਸ ਤੋਂ ਬਾਅਦ ਵੀ ਅਸੀਂ ਇਹਨਾਂ ਨੂੰ ਸਪੋਰਟ ਕੀਤੀ। ਇਸ ਬੱਚੀ ਨੂੰ ਫਿਰ ਬਾਬਾ ਫਰੀਦ ਲਾ ਕਾਲਜ ਦੇ ਵਿੱਚ ਫਰੀਦਕੋਟ ਦਾਖਲਾ ਦਵਾਇਆ ਗਿਆ। ਉਹਨਾਂ ਤੋਂ ਵੀ ਬਾਈ ਰਿਕੁਐਸਟ ਇਹਨਾਂ ਦੀ ਫੀਸ ਮਾਫ ਕਰਾਈ ਗਈ, 50% ਫੀਸ ਉਹਨਾਂ ਨੇ ਮਾਫ ਕੀਤੀ। ਬਟ ਉੱਥੇ ਵੀ ਇਸ ਬੱਚੇ ਨੇ ਇੱਕ ਮਾਰਕਾ ਮਾਰਿਆ ਕਿ ਡਿਸਟਿੰਕਸ਼ਨ ਲੈ ਕੇ ਉੱਥੋਂ ਲਾ ਦੇ ਵਿੱਚੋਂ ਇਹ ਪਾਸ ਹੋਈ ਹੈ।